ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ?
ਠੀਕ ਆ, ਹਾਂਜੀ, ਕਿਵੇਂ ਫੋਨ ਕੀਤਾ?
ਠੀਕ ਹੋ?
ਹਾਂਜੀ ਹਾਂਜੀ, ਠੀਕ ਆ।
ਕੀ ਗੱਲ, ਫੋਨ ਕਰ ਨਹੀਂ ਸਕਦੇ ਸੀ?
ਨਹੀਂ, ਫੋਨ ਤੈਨੂੰ ਪਹਿਲਾਂ ਲੱਗ ਗਿਆ ਸੀ ਮੇਰਾ।
ਬਾਬਾ ਜੀ, ਅਸੀਂ ਤਾਂ ਦਿਲ ਦੀਆਂ ਰਮਜ਼ਾਂ ਸਮਝ ਲੈਨੇ ਆ।
ਨਹੀਂ, ਮੈਂ ਤਾਂ ਉਹ ਤੇਰੇ ਤੋਂ ਕੋਈ ਪੁੱਛਣਾ ਸੀ, ਚੱਲ ਫਿਰ ਉਹ ਮੈਨੂੰ ਦੇਖੀ ਜੀ ਬਾਹਰ ਮੈਂ ਕਿਹਾ ਬਸ।
ਮੈਂ ਕਹਿੰਦਾ ਜੀ, ਤੁਸੀਂ ਹੁਕਮ ਕਰੋ।
ਬਸ ਠੀਕ ਆ, ਠੀਕ ਆ, ਓਕੇ ਓਕੇ।
ਹਾਂ।
ਹੋਰ?
ਬਸ ਵਧੀਆ।
ਚੱਲ ਠੀਕ ਆ, ਠੀਕ ਆ।
ਹੋਰ ਦੱਸੋ ਫਿਰ।
ਵਧੀਆ ਵਧੀਆ।
ਰੋਟੀ ਖਾਣੀ ਆ?
ਰੋਟੀ ਖਾ ਲਾਂਗੇ, ਕੋਈ ਨਹੀਂ ਆਪਾਂ ਜਦੋਂ ਖਾਣੀ।
ਤਾਜ਼ੀ ਬਣ ਰਹੀ ਆ ਚੁੱਲ੍ਹੇ ਤੇ, ਤਵਾ ਚੜਿਆ ਹੋਇਆ ਗੈਸ ਤੇ, ਆਜੋ।
ਅੱਛਾ। ਅੱਛਾ ਜੀ, ਆਉਣੇ ਆਉਣੇ ਆਉਣੇ।
ਆਜੋ ਆਜੋ।
ਉਹ ਤੈਨੂੰ ਮੈਨੂੰ ਕੰਮ ਕਰਨ ਲੈਣ ਦੇ।
ਓਏ ਆਜੋ ਮਹਾਰਾਜ, ਰੋਟੀ ਤੁਹਾਨੂੰ ਤੱਤੀ ਤੱਤੀ ਖਿਲਾਉਣੀ ਆ, ਜਮਾਂ ਹੀ ਤੱਤੀ ਤੱਤੀ ਰੋਟੀ।
ਉਹ ਨਾਮ ਦੇ ਬੈਠਾ ਇੱਥੇ। ਉਹ ਤੂੰ ਛੱਡਤਾ ਸੀ ਇਹਨੂੰ। ਇਹਦਾ ਖਹਿੜਾ ਤਾਂ ਛੱਡ, ਹੁਣ ਤੂੰ ਬੰਦ ਤਾਂ ਕਰ ਇਹਨੂੰ।
ਮੈਂ ਕਹਿਣਾ ਦੱਸ, ਗੁਰੂ ਘਰ ਦੇ ਗ੍ਰੰਥੀ ਦਾ ਖਹਿੜਾ ਨਹੀਂ ਛੱਡੀਦਾ।
ਨਹੀਂ, ਉਹ ਮੈਂ ਕੰਮ ਕਰਨ ਲੱਗਿਆ ਇੱਕ। ਆ ਦੇਖਦਾ।
ਠੀਕ ਹੈ, ਆਜੋ ਆਜੋ, ਰੋਟੀ ਖਾ ਲਓ ਮਹਾਰਾਜ।
ਚਲੋ ਆਉਣੇ ਆਉਣੇ ਆਉਣੇ।